ਅੱਜ ਪਿੱਛੇ ਹੋ ਜਾਓ ਭਾਈ।
ਖਾਲੀ ਕਰ ਲਓ ਯਾਰ, ਬਾਅਦ ਚ ਕਰ ਲਿਓ, ਬਾਅਦ ਚ ਕਰ ਲਿਓ, ਬਾਅਦ ਚ ਕਰ ਲਿਓ। ਸ਼ੋਟ ਪਿੱਛੋਂ ਲੈਂਦੇ ਰਹੇ ਹੋ ਯਾਰ, ਕੋਈ ਗੱਲ ਨਹੀਂ, ਹਜੂਮ ਬਹੁਤ ਜ਼ਿਆਦਾ ਹੈ। ਬਾਅਦ ਚ ਟਾਈਮ ਦਵਾਂ। ਯਾਰ ਆਪਾਂ ਸਾਰੇ ਮੂਹਰੇ ਆ ਕੇ, ਪਿੱਛੇ ਪੱਤਰਕਾਰ ਸਾਥੀਆਂ ਨੂੰ ਕੁਝ ਨਹੀਂ ਦਿਖਾਈ ਦੇ ਰਿਹਾ ਯਾਰ। ਦੋਸਤੋ ਯਾਰ, ਪਿੱਛੇ ਸਾਥੀਆਂ ਨੂੰ ਕੁਝ ਨਹੀਂ ਦਿਖਾਈ ਦੇ ਰਿਹਾ।
ਇਹ ਚੰਚਲ ਗੰਨ ਹਾਊਸ ਦੇ ਵਿੱਚੋਂ ਪਰਸੋਂ ਜਿਹੜੇ ਸੋਲਾਂ ਵੈਪਨ ਇਹ ਚੋਰੀ ਕਰਕੇ ਬੰਦੇ ਲੈ ਗਏ ਸੀ। ਇਹਨਾਂ ਨੇ ਕਟਰ ਦੇ ਨਾਲ ਤਾਲੇ ਤੋੜੇ ਔਰ ਨਾਲ ਉੱਥੇ ਇੱਕ ਹਥੌੜਾ ਸੀ ਤੇ ਇੱਕ ਰਾਡ ਸੀ, ਜਿਹਦੇ ਨਾਲ ਇਹ ਤੋੜ ਕੇ ਇਹ ਅੰਦਰ ਐਂਟਰ ਹੋ ਗਏ। ਇਹ ਚਾਰ ਬੰਦੇ ਸੀ। ਇਹਨਾਂ ਚੌਂ ਨੇ ਇੱਕ ਮੋਟਰਸਾਈਕਲ ਤੇ ਆਏ। ਇਹ ਪਹਿਲਾਂ ਰੈਕੀ ਵੀ ਕਰਦੇ ਰਹੇ ਉਸ ਦੁਕਾਨ ਦੇ ਆਸੇ-ਪਾਸੇ, ਤੇ ਇਹਨਾਂ ਚੌਂ ਨੇ ਆਪਦੀ ਰੈਕੀ ਦੇ ਵਿੱਚ ਦੇਖ ਲਿਆ ਵੀ ਇੱਥੋਂ ਸੌਖਾ ਜਿਹੜਾ ਵੈਪਨ ਲਿਆ ਜਾ ਸਕਦਾ, ਤੇ ਇਹਨਾਂ ਨੇ ਉਹ ਤਾਲੇ ਤੋੜ ਕੇ ਸੋਲਾਂ ਵੈਪਨ ਜਿਹੜੇ ਨੇ ਇਹ ਚੋਰੀ ਕੀ ਹਾਂਜੀ ਸੋਲਾਂ ਨੇ ਜਿਹੜੇ ਇਹਨਾਂ ਨੇ ਚੋਰੀ ਕੀਤੇ ਆ ਜੀ।
ਨਹੀਂ ਨਹੀਂ ਸੋਲਾਂ।
ਇਹਦੇ ਵਿੱਚੋਂ ਚੌਦਾਂ ਜਿਹੜੇ ਨੇ ਅਸੀਂ ਬਰਾਮਦ ਕਰ ਲਏ ਨੇ, ਪੰਜ ਬੰਦੇ ਅਸੀਂ ਗ੍ਰਿਫਤਾਰ ਕੀਤੇ ਨੇ ਔਰ ਇੱਕ ਜਿਹੜਾ ਬੰਦਾ ਨਾਲ ਹੋਰ ਹੈ, ਉਹਦੇ ਕੋਲ ਜਾ ਕੇ ਇਹਨਾਂ ਨੇ ਵੈਪਨ ਰੱਖੇ ਸੀ, ਇੱਕ ਪਿਸਟਲ ਜਿਹੜਾ ਉਹਦੇ ਕੋਲੋਂ ਵੀ ਮਿਲਿਆ ਹੈ। ਇਹ ਜਿਹੜਾ ਬੰਦਾ ਪਵਨਦੀਪ ਹੈ, ਇਹਦੀ ਕ੍ਰਿਮੀਨਲ ਬੈਕਗ੍ਰਾਉਂਡ ਹੈ। ਇਹਦੇ ਖਿਲਾਫ ਜਿਹੜੇ ਪਹਿਲਾਂ ਵੀ ਬ- ਕਈ ਪਰਚੇ ਦਰਜ ਜਿਹੜੇ ਹੋਏ ਨੇ। ਇਹਦੇ ਕੋਲੋਂ ਸਾਨੂੰ ਅੱਠ ਵੈਪਨ ਮਿਲੇ ਨੇ, ਪਾਤੜਾਂ ਦਾ ਇਹ ਰਹਿਣ ਵਾਲਾ। ਤੇ ਇੱਕ ਅਮਨਦੀਪ ਹੈ, ਇਹਦੇ ਕੋਲੋਂ ਇੱਕ ਪਿਸਟਲ ਮਿਲਿਆ। ਜਿਹੜਾ ਮਲਵਿੰਦਰ ਹੈ, ਇਹਦੇ ਕੋਲੋਂ ਇੱਕ ਬੰਦੂਕ ਮਿਲੀ ਹੈ। ਸੰਦੀਪ ਕੋਲੋਂ ਦੋ ਪਿਸਟਲ ਤੇ ਇੱਕ ਬੰਦੂਕ ਜਿਹੜੀ ਮਿਲੀ ਹੈ ਔਰ ਜਿਹੜਾ ਗੁਰਮੀਤ ਹੈ, ਇਹਦੇ ਕੋਲੋਂ ਇੱਕ ਪਿਸਟਲ ਮਿਲਿਆ। ਪਵਨਦੀਪ ਦੇ ਖਿਲਾਫ ਨੌ ਪਰਚੇ ਦਰਜ ਨੇ। ਜਿਹੜਾ ਮੋਟਰਸਾਈਕਲ ਹੈ ਜਿਹਦੇ ਤੇ ਆਏ ਸੀ, ਉਹ ਵੀ ਬਰਾਮਦ ਕਰ ਲਿਆ। ਔਰ ਮੈਂ ਇਹਦੇ 'ਚ ਸੰਗਰੂਰ ਪੁਲਿਸ ਨੂੰ ਵਧਾਈ ਦੇਣਾ, ਐਸਐਸਪੀ ਸਾਹਿਬ ਦੀ ਅਗਵਾਈ ਹੇਠ ਇਹਨਾਂ ਦੀ ਸਾਰੀ ਟੀਮ ਨੇ ਚੌਵੀ ਘੰਟੇ ਦੇ ਵਿੱਚ ਜਿਹੜੀ ਇਹ ਵਾਰਦਾਤ ਇਹ ਟਰੇਸ ਕੀਤੀ ਹੈ। ਔਰ ਇਹਨਾਂ ਦਾ ਜਿਹੜੀ ਅੱਗੇ ਇਹਨਾਂ ਨੇ ਲੁੱਟਾਂ ਖੋਹਾਂ ਕਰਨੀਆਂ ਸੀ, ਹੋਰ ਵੀ ਇਹ ਕ੍ਰਾਈਮ ਦੇ ਵਿੱਚ ਆਪਣੇ ਹੋਰ ਸਾਥੀਆਂ ਨਾਲ ਕੋਈ ਹੋਰ ਲੁੱਟਾਂ ਖੋਹਾਂ ਕਰ ਸਕਦੇ ਸੀ ਜਾਂ ਕੋਈ ਵੱਡਾ ਕ੍ਰਾਈਮ ਜਿਹੜੇ ਕਰ ਸਕਦੇ ਸੀ, ਅਸੀਂ ਮਾਨਯੋਗ ਅਦਾਲਤ ਤੋਂ ਜਿਹੜਾ ਰਿਮਾਂਡ ਲੈ ਕੇ ਇਹਨਾਂ ਦੀ ਫਰਦਰ ਪੁੱਛਗਿੱਛ ਕਰਾਂਗੇ ਕਿ ਇਹਨਾਂ ਦੇ ਕਿਹੜੇ ਕਿਹੜੇ ਬੰਦਿਆਂ ਨਾਲ ਹੋਰ ਲਿੰਕ ਨੇ, ਇਹ ਪਹਿਲਾਂ ਕਿੱਥੇ ਕਿੱਥੇ ਇਹਨਾਂ ਨੇ ਜਿਹੜੀਆਂ ਵਾਰਦਾਤਾਂ ਕੀਤੀਆਂ ਨੇ। ਪਵਨਦੀਪ ਦੀਆਂ ਸਾਡੇ ਕੋਲ ਵਾਰਦਾਤਾਂ ਜਿਹੜੀਆਂ ਸਾਰੇ ਸਾਡੇ ਕੋਲ ਰਿਕਾਰਡ ਹੈਗਾ। ਇੱਕ ਹੋਰ ਜਿਹੜਾ ਹੈ ਉਹਦੇ ਖਿਲਾਫ ਵੀ ਇੱਕ ਪਰਚਾ ਦਰਜ ਹੈਗਾ, ਗੁਰਮੀਤ ਦੇ ਖਿਲਾਫ ਹੀ ਬਾਈ ਇਕਾਹਠ ਪਚਾਸੀ ਦਾ, ਤੇ ਤੁਹਾਡੀ ਡਿਟੇਲ ਪ੍ਰੈਸ ਨੋਟ ਦੇ ਵਿੱਚ। ਮਕਸਦ ਇਹ ਸੀ ਜੀ, ਇਹਨਾਂ ਨੂੰ ਉੱਥੋਂ ਸੌਖਾ ਮਿਲ ਗਿਆ, ਈਜ਼ੀ ਮਿਲ ਗਿਆ ਇਹਨਾਂ ਨੂੰ ਵੀ ਤਾਲੇ ਤੋੜ ਕੇ ਜਿਹੜੇ ਅੰਦਰ ਵੈਪਨ ਸੌਖੇ ਅਸੀਂ ਇਹ ਲੁ- ਲੁੱਟ ਕੇ ਲੈ ਗਏ। ਜਦੋਂ ਦੁਕਾਨ ਉੱਥੇ ਐਸਐਸਪੀ ਸਾਹਿਬ ਨੇ ਮੌਕਾ ਦੇਖਿਆ, ਮੈਂ ਵੀ ਮੌਕਾ ਦੇਖ ਕੇ ਗਿਆ, ਤੇ ਜਿਹੜੇ ਉਹਦੇ ਸਿਕਿਉਰਿਟੀ ਦੇ ਲੈਪਸਸ ਸੀ, ਜਿਹੜੇ ਉਹਨੇ ਆਪਣੇ ਪੂਰਾ ਧਿਆਨ ਨਹੀਂ ਦਿੱਤਾ ਹੋਇਆ ਸਿਕਿਉਰਿਟੀ ਦੇ ਬੇਸ ਦੇ ਉੱਤੇ ਕਿਵੇਂ ਕਿਵੇਂ ਉਹਨੂੰ ਪ੍ਰੀਕਾਸ਼ਨ ਲੈਣੇ ਚਾਹੀਦੇ ਨੇ ਉੱਥੇ, ਉਹ ਦੁਕਾਨ ਵੱਲੋਂ ਨਹੀਂ ਸੀ ਲਏ ਗਏ। ਅਸੀਂ ਉਹਦੇ ਖਿਲਾਫ ਹੀ ਜਿਹੜਾ ਐਕਸ਼ਨ ਲਵਾਂਗੇ ਕਿ ਉਹਨਾਂ ਨੇ ਪ੍ਰੋਪਰ ਪ੍ਰੀਕਾਸ਼ਨ ਕਿਉਂ ਨਹੀਂ ਜਿਹੜੇ ਲਏ ਹੋਏ। ਤੇ ਬਾਕੀ ਵੀ ਜਿਹੜੇ ਸਾਡੇ ਗਨ ਹਾਊਸਸ ਹੈਗੇ ਨੇ, ਉਹਨਾਂ ਨੂੰ ਵੀ ਮੈਂ ਵਾਰਨ ਕਰਨਾ ਕਿ ਉਹ ਆਪੋ ਆਪਣੇ ਸਿਕਿਉਰਿਟੀ ਪ੍ਰੀਕਾਸ਼ਨਸ ਪ੍ਰੋਪਰ ਲੈਣ, ਨਹੀਂ ਤੇ ਅਸੀਂ ਆਪਣੇ ਗਜ਼ਟਿਡ ਅਫੀਸਰਸ ਲਾ ਕੇ ਉਹ ਚੈੱਕ ਕਰਾਂਗੇ ਤਾਂ ਕਿ ਜਿੱਥੇ ਵੀ ਸਾਨੂੰ ਪਤਾ ਲੱਗਾ ਵੀ ਇਹਨਾਂ ਦੇ ਪ੍ਰੋਪਰ ਪ੍ਰੀਕਾਸ਼ਨਸ ਨਹੀਂ ਲਏ ਗਏ, ਉਹਨਾਂ ਦੇ ਖਿਲਾਫ ਅਸੀਂ ਐਕਸ਼ਨ ਲਵਾਂਗੇ। ਔਰ ਇਹ ਰੈਕੀ ਜੋ ਸਾਡੇ ਕੋਲ ਸਾਹਮਣੇ ਆਈ ਹੈ, ਇਹਨਾਂ ਨੇ ਦੋ ਕੁ ਵਾਰੀ ਉੱਥੇ ਰੈਕੀ ਇਹਨਾਂ ਨੇ ਉਧਰਲੇ ਪਾਸੇ ਕੀਤੀ, ਇਹਨਾਂ ਨੇ ਉਹ ਭੇਸ ਧਾਰਿਆ ਹੋਇਆ ਸੀ। ਉਹ ਦੋ ਨਹੀਂ ਸੀ, ਤਿੰਨ ਬੰਦੇ ਇਹਨਾਂ ਨੇ ਨਿਹੰਗਾਂ ਵਾਲੇ ਜਿਹੜੇ ਅ, ਨਿਹੰਗ ਸਿੰਘ ਵਾਲੇ ਜਿਹੜੇ ਇਹਨਾਂ ਨੇ ਬਾਣੇ ਪਾਏ ਸੀ ਇਹਦੇ ਵਿੱਚ, ਪਰ ਵੀਡੀਓ ਦੇ ਵਿੱਚ ਦੋ ਆਏ ਨੇ, ਅਦਰਵਾਈਜ਼ ਇਹ ਤਿੰਨ ਸਨ। ਹਾਂਜੀ,
ਇੱਕ ਬਾਹਰ ਸੀਗਾ ਸਰ ਇਹਨਾਂ ਦੇ ਵਿੱਚੋਂ?
ਤੁਹਾਡੇ ਸਾਹਮਣੇ ਫੜਦੇ ਆ ਜੀ, ਜਿਹੜੇ ਇੱਕ ਬਾਹਰ ਸੀ ਜੀ, ਦੋ ਜਿਹੜੇ ਅੰਦਰ ਐਂਟਰ ਹੋਏ ਆ।
ਸਰ, ਇਹਨਾਂ ਦਾ ਮਕਸਦ ਕੀ ਸੀ ਚੋਰੀ ਕਰਨ ਦਾ?
ਦੇਖੋ, ਤੁਹਾਨੂੰ ਦੱਸਿਆ ਜੀ, ਮਕਸਦ ਅੱਗੇ ਲੁੱਟਾਂ ਖੋਹਾਂ ਦਾ, ਲੁੱਟਾਂ ਖੋਹਾਂ ਦਾ, ਵੱਡੀਆਂ ਵਾਰਦਾਤਾਂ ਕਰਨ ਦਾ ਇਹਨਾਂ ਦਾ ਮਕਸਦ ਸੀ। ਹੋਰ ਵੈਪਨ ਲੈ ਕੇ ਇੱਕ ਆਪਾਂ ਜਿਵੇਂ ਆਫ ਦੀ ਗੱਲ ਕਹੀਏ ਕਿ ਸ਼ੋਪੀਸ ਲਈ ਤਾਂ ਰੱਖਣੇ ਨਹੀਂ।
ਸਰ, ਇਹ ਸਾਰੇ ਵੈਪਨ ਅਸਲਾ ਮਾਲਕ ਦੇ ਹੀ ਨੇ, ਗਨ ਹਾਊਸ ਵਾਲੇ ਦੇ ਨੇ ਜਾਂ ਲੋਕਾਂ ਦੇ ਜਮ੍ਹਾਂ ਕਰਵਾਏ ਗਏ ਨੇ?
ਇਹਦੇ ਵਿੱਚ ਸਾਰੇ ਵੈਪਨ ਅਸਲਾ ਮਾਲਕ ਦੇ ਨੇ, ਪਰ ਇੱਕ ਵੈਪਨ ਜਿਹੜਾ ਹੈ ਉਹ ਅ, ਕਿਸੇ ਦਾ ਕੋਈ ਰਿਪੇਅਰ ਲਈ ਆਇਆ ਹੋਇਆ ਸੀ, ਉਹ ਰਿਪੇਅਰ ਲਈ ਆਇਆ ਸੀ, ਜੋ ਅਸੀਂ ਇਹਦਾ ਰਿਕਾਰਡ ਚੈੱਕ ਕੀਤਾ। ਇਹ ਜਿਹੜੇ ਵੈਪਨ ਸੀ ਬਾਹਰ ਪਏ ਸੀ ਉਹਦੇ, ਇਹ ਆਪਣੇ ਸਾਫ਼ ਸੁਫ ਕਰਕੇ ਉਹਨੇ ਆਪਣੇ ਟੇਬਲ ਦੇ ਵਿੱਚ ਰੱਖੇ ਹੋਏ ਸੀ ਥੱਲੇ।
ਭੁੱਲਰ, ਇੱਕ ਇੱਕ ਹੋਰ ਛੋਟੀ ਜਿਹੀ ਗੱਲ।
ਇਹ ਕਾਰਤੂਸ ਬਰਾਮਦ ਹੋਇਆ। ਇਹ ਇਹ ਉਸਨੇ ਇਹ ਗਨ ਹਾਊਸ ਤੋਂ ਕੋਈ ਵੀ ਚੋਰੀ ਨਹੀਂ ਹੋਇਆ, ਗੱਲ ਤੁਹਾਡੀ ਠੀਕ ਹੈ। ਇਹ ਜਿਹੜੇ ਕਾਰਤੂਸ ਨੇ, ਇਹਨਾਂ ਬੰਦਿਆਂ ਦੀ ਜਦੋਂ ਸਰਚ ਕੀਤੀ ਗਈ ਤੇ ਇਹਨਾਂ ਬੰਦਿਆਂ ਦੀ ਸਰਚ ਦੇ ਵਿੱਚੋਂ ਜਿਹੜੇ ਇਹ ਕਾਰਤੂਸ ਨੇ ਉੱਥੋਂ ਮਿਲੇ ਨੇ, ਕਿਉਂਕਿ ਇਹਨਾਂ ਦੀ ਬੈਕਗ੍ਰਾਉਂਡ ਪਹਿਲਾਂ ਹੀ ਕ੍ਰਿਮੀਨਲ ਬੈਕਗ੍ਰਾਉਂਡ ਹੈ। ਕ੍ਰਿਮੀਨਲ ਬੈਕਗ੍ਰਾਉਂਡ ਹੋਣ ਕਰਕੇ ਇਹ ਪਹਿਲਾਂ ਜਿਹੜਾ ਅਸਲਾ ਯੂਜ਼ ਕਰਦੇ ਰਹੇ ਨੇ, ਉਹਦੇ ਨਾਲ ਇਹ ਜਿਹੜੇ ਇਹਨਾਂ ਦੇ ਕਾਰਤੂਸ ਬਚੇ ਸੀ ਉੱਥੋਂ।
ਹਾਲੇ ਵੀ ਕਹਿ ਰਹੇ
ਮਾਲਕ ਦਾ ਮੰਨਣਾ ਜੇ ਆਹ ਜਿਹੜੀ ਬਰਾਮਦਗੀ ਕਿੱਥੋਂ ਹੋ ਗਈ ਹੈ, ਜਦੋਂ ਮਾਲਕ ਨੇ ਪਰਚਾ ਦਰਜ ਕਰਾਇਆ ਸਾਰਾ ਕੁਝ, ਮੈਂ ਆਪ ਉਹਦੇ ਮੌਕੇ ਤੇ ਜਾ ਕੇ ਆਇਆ, ਐਸਐਸਪੀ ਸਾਹਿਬ ਜਾ ਕੇ ਆਏ ਨੇ।
ਸਰ, ਇਹੀ ਇਹੀ।
ਮਾਲਕ ਦੀ ਕੱਲ੍ਹ ਤੱਕ ਸਾਨੂੰ ਸ਼ਾਮ ਤੱਕ ਜਿਹੜੀ ਇਹ ਗੱਲ ਸੀ ਕਿ ਮੇਰੇ ਜਿਹੜੇ ਵੈਪਨ ਦੀ ਉਹਨੂੰ ਗਿਣਤੀ ਨਹੀਂ ਸੀ ਪਤਾ, ਉਹਨੂੰ ਗਿਣਤੀ ਨਹੀਂ ਸੀ ਪਤਾ ਕਿੰਨੇ ਆ। ਜਦੋਂ ਮੈਂ ਮੌਕੇ ਤੇ ਆਇਆ, ਐਸਐਸਪੀ ਸਾਹਿਬ ਮੇਰੇ ਨਾਲ ਸੀ, ਚਲੋ ਉਦੋਂ ਅਸੀਂ ਉਦੋਂ ਮੀਡੀਆ ਨੂੰ ਨਹੀਂ ਬੁਲਾਇਆ, ਉਦੋਂ ਸਾਰੀ ਗੱਲ ਉਹਦੇ ਤੋਂ ਵੈਰੀਫਾਈ ਕੀਤੀ। ਗ੍ਰਿਫਤਾਰ ਕਰ ਲਏ ਨੇ, ਚੌਦਾਂ ਵੈਪਨ ਇਹਦੇ ਵਿੱਚ ਬਰਾਮਦ ਹੋਏ ਨੇ, ਕੁਝ ਨਾਲ ਜਿਹੜੇ ਨੇ ਕਾਰਤੂਸ ਵੀ ਨਾਲ ਜਿਹੜੇ ਬਰਾਮਦ ਕੀਤੇ ਗਏ ਨੇ। ਔਰ ਐਸਐਸਪੀ ਸੰਗਰੂਰ ਦੀ ਅਗਵਾਈ ਦੇ ਵਿੱਚ ਇਸ ਟੀਮ ਨੇ ਬਹੁਤ ਹੀ ਮਿਹਨਤ ਨਾਲ ਇਹ ਜਿਹੜੇ ਵੈਪਨ ਰਿਕਵਰ ਕੀਤੇ ਨੇ। ਔਰ ਇਹ ਜਿਹੜੇ ਬੰਦੇ ਫੜੇ ਨੇ, ਇਹ ਬੰਦਿਆਂ ਨੇ ਅੱਗੇ ਕਿਸੇ ਵੱਡੀ ਵਾਰਦਾਤ ਨੂੰ ਅੱਗੇ ਇਹਨਾਂ ਨੇ ਕਰਨੀ ਸੀ, ਲੁੱਟਾਂ ਖੋਹਾਂ ਕਰਨੀਆਂ ਸੀ ਇਹਨਾਂ ਨੇ। ਇਹਨਾਂ ਨੂੰ ਮਾਣਯੋਗ ਅਦਾਲਤ ਦੇ ਵਿੱਚ ਅੱਜ ਪੇਸ਼ ਕਰਕੇ ਇਹਨਾਂ ਦਾ ਪੁਲਿਸ ਰਿਮਾਂਡ ਲਵਾਂਗੇ ਤੇ ਪਤਾ ਲੱਗੇਗਾ ਕਿ ਇਹਨਾਂ ਦੇ ਨਾਲ ਹੋਰ ਕਿਹੜੇ ਕਿਹੜੇ ਇਹਨਾਂ ਦੇ ਐਸੋਸੀਏਟਸ ਨੇ, ਕਿਹੜੇ ਕਿਹੜੇ ਬੰਦਿਆਂ ਨਾਲ ਇਹਨਾਂ ਦੇ ਲਿੰਕ ਨੇ ਔਰ ਕਿਹੜੀਆਂ ਕਿਹੜੀਆਂ ਇਹਨਾਂ ਨੇ ਅਗਾਂਹ ਹੋਰ ਪਲੈਨਿੰਗ ਕੀਤੀ ਹੈ ਵਾਰਦਾਤਾਂ ਕਰਨ ਦੀ। ਇੱਕ ਬੰਦਾ ਜਿਹੜਾ ਹੈਗਾ ਸੰਦੀਪ ਪਵਨਦੀਪ, ਇਹਦੇ ਕੋਲੋਂ ਅੱਠ ਵੈਪਨ ਬਰਾਮਦ ਹੋਏ ਨੇ ਔਰ ਇਹਦੇ ਖਿਲਾਫ ਨੌ ਪਰਚੇ ਪਹਿਲਾਂ ਆਲਰੇਡੀ ਦਰਜ ਨੇ। ਇਹ ਕ੍ਰਿਮੀਨਲ ਬੈਕਗ੍ਰਾਉਂਡ ਦਾ ਬੰਦਾ। ਔਰ ਇੱਕ ਨਾਲ ਹੋਰ ਜਿਹੜਾ ਹੈਗਾ ਗੁਰਮੀਤ ਸਿੰਘ, ਇਹਦੇ ਖਿਲਾਫ ਹੀ ਇੱਕ ਮੁਕੱਦਮਾ ਦਰਜ ਹੈ। ਇਹ ਵੀ ਜਿਹੜਾ ਇਹਦੇ ਖਿਲਾਫ ਐਨਡੀਪੀਐਸ ਐਕਟ ਦੇ ਤਹਿਤ ਮੁਕੱਦਮਾ ਦਰਜ ਸੀ। ਬਾਕੀ ਅਸੀਂ ਸਾਰੇ ਦੋਸ਼ੀਆਂ ਤੋਂ ਪੁੱਛਗਿੱਛ।
ਸਰ, ਇਹ ਕਿਸੇ ਗੈਂਗ ਨਾਲ ਰਿਲੇਟਡ ਸੀ? ਇਹਨਾਂ ਦੀ ਉਮਰ ਕਿੰਨੀ ਕੁ ਹੈ ਜੀ?
ਇਹ ਤੁਹਾਨੂੰ ਆ ਦੱਸਿਆ ਹੋਇਆ ਜੀ, ਸਾਰਿਆਂ ਦੀ ਏਜ ਕੋਈ ਤੇਈ ਸਾਲ ਦਾ ਹੈ, ਕੋਈ ਤੀਹ ਸਾਲ ਦਾ ਹੈ, ਕੋਈ ਚੌਂਤੀ ਸਾਲ ਦਾ ਹੈ, ਇੱਕ ਪੈਂਤੀ ਸਾਲ ਦਾ, ਮਤਲਬ ਪੈਂਤੀ ਸਾਲ ਦੀ ਉਮਰ ਤੋਂ ਤੇ ਤੇਈ ਸਾਲ ਦੀ ਉਮਰ ਦੇ ਵਿਚਾਲੇ ਇਹ ਸਾਰੇ ਬੰਦੇ ਸਨ।
ਸਰ, ਇਹੀ ਦੁਕਾਨ ਨੂੰ ਕਿੱਦਾਂ ਟਾਰਗੇਟ ਕੀਤਾ ਗਿਆ ਜੀ ਇਹਨਾਂ ਵੱਲੋਂ?
ਹਾਂਜੀ,
ਇਹੀ ਦੁਕਾਨ ਨੂੰ ਕਿੱਦਾਂ ਟਾਰਗੇਟ ਕਿਉਂ ਕੀਤਾ?
ਇਹ ਪਹਿਲਾਂ ਰੈਕੀ ਕਰਦੇ ਰਿਹਾ ਜੀ, ਰੈਕੀ ਕਰਕੇ ਇਹਨਾਂ ਨੇ ਦੁਕਾਨ ਨੂੰ ਜਿਹੜਾ ਟਾਰਗੇਟ ਕੀਤਾ। ਔਰ ਜਿਹੜੇ ਤਿੰਨ ਬੰਦੇ ਨਿਹੰਗ ਸਿੰਘਾਂ ਦੇ ਭੇਸ ਦੇ ਵਿੱਚ ਆਏ ਸੀ, ਉਹਨਾਂ ਨੂੰ ਵੀ ਅਸੀਂ ਜਿਹੜਾ ਫੜ ਲਿਆ, ਨਾਲ ਦੋ ਅੰਦਰ ਐਂਟਰ ਹੋਏ ਸੀ। ਉਹ ਅਸਲੀ ਜਿਹੜੇ ਨਿਹੰਗ ਸਿੰਘ ਨਹੀਂ ਸਨ ਹੈ, ਪਰ ਉਹ ਨਿਹੰਗ ਸਿੰਘ ਦਾ ਉਹਨਾਂ ਨੇ ਆਪਣਾ ਜਿਹੜਾ ਭੇਸ ਬਦਲਿਆ ਹੋਇਆ ਸੀ। ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ ਇੱਕ ਇਹ। ਹੁਣ ਤੁਹਾਨੂੰ ਉਹਦੇ 'ਚ ਅੱਗੇ ਸਾਰਾ ਨੈਕਸਟ ਪ੍ਰੈਸ ਕਾਨਫਰੰਸ ਇਹਨਾਂ ਦੀ ਪੁੱਛਗਿੱਛ ਕਰਕੇ ਤੁਹਾਨੂੰ ਬੜੀ ਜਲਦੀ ਦੱਸਾਂਗੇ ਕਿੱਥੇ ਕਿੱਥੇ ਇਹਨਾਂ। ਦੇਖੋ ਜੀ, ਗਨ ਹਾਊਸ ਵੱਲੋਂ ਕੋਈ ਵੀ ਉੱਥੇ ਚੌਂਕੀਦਾਰ ਨਹੀਂ ਸੀ ਰੱਖਿਆ ਹੋਇਆ, ਜਦੋਂ ਕਿ ਆਲਰੇਡੀ ਪਹਿਲਾਂ ਐਸਐਸਪੀ ਸਾਹਿਬ ਨੇ ਹਦਾਇਤਾਂ ਦਿੱਤੀਆਂ ਹੋਈਆਂ ਸਾਰੇ ਗਨ ਹਾਊਸਸ ਨੂੰ, ਪੈਟਰੋਲ ਪੰਪ ਵਾਲਿਆਂ ਨੂੰ, ਗੈਸ ਏਜੰਸੀਜ਼ ਵਾਲਿਆਂ ਨੂੰ, ਜਿੱਥੇ ਜਿੱਥੇ ਕੋਈ ਪੈਸੇ ਦੀ ਟ੍ਰਾਂਜੈਕਸ਼ਨ ਹੈ ਜਾਂ ਜਿੱਥੇ ਵੈਪਨ ਪਏ ਨੇ, ਵੀ ਉੱਥੇ ਆਪਾਂ ਆਪਣੇ ਚੌਂਕੀਦਾਰ ਰੱਖੋ। ਇਹਨਾਂ ਨੇ ਆਪਣਾ ਕੋਈ ਚੌਂਕੀਦਾਰ ਨਹੀਂ ਰੱਖਿਆ ਔਰ ਬਾਹਰਲੇ ਪਾਸੇ ਇਹਨਾਂ ਦਾ ਜਿਹੜਾ ਕੋਈ ਕੈਮਰਾ ਸੀ, ਉਹ ਕੈਮਰਾ ਵੀ ਉੱਥੇ ਨਹੀਂ ਸੀ ਹੈ। ਸਿਰਫ ਸ਼ਾਪਸ ਦੇ ਅੰਦਰ ਹੀ ਦੋ ਕੈਮਰੇ ਸਨ, ਉਹਦੇ ਵਿੱਚੋਂ ਅਸੀਂ ਦੇਖਿਆ। ਜਿਹੜੀਆਂ ਬਾਹਰਲੀਆਂ ਦੂਜੀਆਂ ਸ਼ਾਪਸ ਨਾਲ ਉਹਨਾਂ ਦੇ ਕੈਮਰਿਆਂ ਰਾਹੀਂ ਅੱਗੇ ਸਾਨੂੰ ਲੀਡ ਜਿਹੜੀ ਹੈ ਉਹ ਮਿਲੀ ਹੈ। ਤੇ ਅਸੀਂ ਜਿਹੜਾ ਹੈ ਗਨ ਹਾਊਸ ਵਾਲਾ ਹੈ, ਜਿਹੜੀ ਇਹਦੇ ਲੈਪਸ ਰਹੇ ਨੇ, ਇਹ ਐਸਐਸਪੀ ਸਾਹਿਬ ਨੂੰ ਚੈੱਕ ਕਰਕੇ ਇਹਦੇ ਖਿਲਾਫ ਪ੍ਰੋਪਰ ਐਕਸ਼ਨ ਲੈਣਗੇ, ਕਿਉਂਕਿ ਇਹਨਾਂ ਨੇ ਖੁੱਲ੍ਹੇ ਦੇ ਵਿੱਚ ਆਪਣਾ ਵੈਪਨ ਕਿਉਂ ਆਪਣੇ ਦਫ਼ਤਰ ਦੇ ਵਿੱਚ ਰੱਖ ਛੱਡੇ ਸੀ। ਸਾਰੀ ਚੀਜ਼ ਨੂੰ ਅੱਗੇ ਇਨਵੈਸਟੀਗੇਸ਼ਨ ਦਾ ਇੱਕ ਪਾਰਟ ਹੈ ਜੀ, ਇਹਦੇ 'ਚ ਵੇਖ ਰਹੇ ਹਾਂ, ਤੁਹਾਨੂੰ ਬਹੁਤ ਹੀ ਜਲਦੀ ਦੱਸਾਂਗੇ, ਕਿਉਂਕਿ ਜਿਹੜੀਆਂ ਇਹ ਵਾਰਦਾਤਾਂ ਬੰਦਿਆਂ ਨੇ ਇੰਨੀਆਂ ਕੀਤੀਆਂ ਨੇ, ਇਹਨਾਂ ਦੇ ਨਾਲ ਐਸੋਸੀਏਟਸ ਕਈ ਹੈਗੇ ਨੇ ਜੀ। ਰਾਤ ਤੱਕ ਜਿਹੜੇ ਸਾਨੂੰ ਵੈਪਨਸ ਦੇ ਉਹਨਾਂ ਨੇ ਨੰਬਰ ਦਿੱਤੇ ਨੇ ਵੀ ਆਹ ਆ ਵੈਪਨ ਦਾ ਜਿਹੜਾ ਨੰਬਰ ਹੈ, ਇਸ ਨੰਬਰ ਵਾਲੇ ਵੈਪਨ ਮੇਰੇ ਕੋਲੋਂ ਚੋਰੀ ਹੋਏ ਨੇ ਇੱਥੋਂ। ਤਾਂ ਉਹਦੇ ਬੜੀ ਨਲਾਇਕੀ ਹੈ, ਇਹ ਜਿਵੇਂ ਮਰਜ਼ੀ ਲਿਆ ਕੇ ਥੋਕ 'ਚ ਉੱਥੇ ਜਮ੍ਹਾਂ ਕਰ ਲਏ। ਜੇ ਪ੍ਰੋਪਰ ਰਿਕਾਰਡ ਨਾ ਹੋਏਗਾ ਜੇ ਪ੍ਰੋਪਰ ਰਿਕਾਰਡ ਨਾ ਹੋਏਗਾ ਤੇ ਇਹ ਤਾਂ ਉਹਦੇ ਲਈ ਜਿਹੜੀ ਗਲਤ ਗੱਲ ਹੈ ਨਾ। ਤਾਂ ਹੀ ਮੈਂ ਕਹਿ ਰਿਹਾ ਅਸੀਂ ਉਹਦੇ ਤੇ ਨਾਲ ਐਕਸ਼ਨ ਉਹਦੇ ਲੈ ਰਹੇ ਹਾਂ ਜੀ। ਆਹ ਬੰਦਿਆਂ ਦੀ ਪੁੱਛਗਿੱਛ ਦੇ ਵਿੱਚ ਕਈ ਗੱਲਾਂ ਸਾਹਮਣੇ ਆਉਣਗੀਆਂ, ਹੁਣ ਵੈਰੀਫਾਈ ਕਰਨੇ ਆ। ਹਰੇਕ ਵੈਪਨ ਜਿੰਨਾ ਉਹਨਾਂ ਕੋਲ ਪਿਆ ਹੈ, ਉਹ ਕੱਲਾ ਕੱਲਾ ਨੰਬਰ ਦੀ ਲਿਸਟ। ਇਹਨਾਂ ਦੀ ਅੱਗੇ ਲੁੱਟਾਂ ਖੋਹਾਂ ਕਰਨ ਦੀ ਫਿਊਚਰ ਇਹਨਾਂ ਦੀ ਪਲਾਨ ਸੀ। ਇਹ ਹੁਣ ਫਰਦਰ ਪੁੱਛਗਿੱਛ ਕਰਾਂਗੇ ਜੀ ਅੱਗੇ ਇਨਵੈਸਟੀਗੇਸ਼ਨ ਦੇ ਵਿੱਚ ਵੀ ਕਿਹੜੇ ਕਿਹੜੇ ਬੰਦਿਆਂ ਨਾਲ ਇਹਨਾਂ ਦੇ ਹੋਰ ਰਿਲੇਸ਼ਨ ਰਹੇ ਨੇ। ਉਹ ਜਿਹੜੀ ਜਿਹੜੀ ਅੱਗੇ ਪੁੱਛਗਿੱਛ ਗੱਲ ਸਾਹਮਣੇ ਆਈ, ਉਹ ਤੁਹਾਨੂੰ ਜ਼ਰੂਰ ਕਨਵੇ ਕਰਾਂਗੇ ਨੈਕਸਟ ਪ੍ਰੈਸ ਕਾਨਫਰੰਸ ਦੇ ਵਿੱਚ। ਇਹ ਲਾਇਸੈਂਸੀ ਨਹੀਂ ਹੈਗੇ ਜੀ, ਇਹ ਜਿਹੜੇ ਕਾਰਤੂਸ ਇਹਨਾਂ ਨੇ ਚੋਰੀ ਕੀਤੇ ਸੀ। ਇਹ ਪਹਿਲਾਂ ਜਿਹੜੇ ਆ ਬੰਦੇ ਤੇ ਨੌ ਪਰਚੇ ਦਰਜ ਹੋਏ ਨੇ, ਇਹ ਪਲੱਸ ਨਾਲ ਸਾਰੇ ਇਹਦੇ ਬੰਦੇ ਹੋਰ ਐਸੋਸੀਏਟਸ ਰਹੇ ਨੇ ਇਹ ਬੰਦੇ। ਬਿਲਕੁਲ ਬਿਲਕੁਲ, ਜਿੱਥੇ ਵੀ ਹੈ ਅਸੀਂ ਸਾਰੀ ਸਟੇਟ ਦੇ ਵਿੱਚ ਹੀ ਅਸੀਂ ਮੈਸੇਜ ਕਨਵੇ ਕੀਤਾ ਹੈ ਤੇ ਜਿੱਥੋਂ ਜਿੱਥੋਂ ਉਹਨਾਂ ਦੇ ਅੱਗੇ ਪੁੱਛਗਿੱਛ ਜਿਹੜੀ ਗੱਲ ਆਵੇਗੀ, ਅਸੀਂ ਕੰਸਰਨ ਡਿਸਟ੍ਰਿਕਟ ਨੂੰ ਨਾਲ ਕਨਵੇ ਕਰਾਂਗੇ ਨਾ ਵੀ ਜਿਹੜੇ ਜਿਹੜੇ ਬੰਦੇ ਜਿੱਥੋਂ ਜਿੱਥੋਂ ਦੇ ਇਨਵੋਲਵ ਨੇ, ਕਿਸੇ ਵੀ ਡਿਸਟ੍ਰਿਕਟ ਦੇ ਹੋਣ, ਜਿਹੜੇ ਜਿਹੜੇ ਨਾਲ ਇਨਵੋਲਵ ਨੇ, ਉਹ ਸਾਰਿਆਂ ਦੇ ਖਿਲਾਫ ਜਿਹੜਾ ਪ੍ਰੋਪਰ ਐਕਸ਼ਨ ਹੋਏ।